ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਤੁਹਾਨੂੰ ਝੋਟੀ ਦਿਖਾਵਾਂਗੇ ਸੇਲ ਆ, ਤੇ ਇੱਕ ਤੋਕੜ ਗੱਬਣ ਮੈਂ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਪਿੰਡ ਭਗਤਪੁਰਾ ਮੌੜ।
ਝਾਲ ਵਾਲੇ ਕੋਠੇ ਹਨਾ, ਪੱਖੋਂ ਕੈਂਚੇ ਦਾ ਸਹਿਣਾ ਨਜ਼ਦੀਕ ਆ ਗਿਆ।
ਹਾਂਜੀ, ਝਾਲ। ਹਾਂਜੀ ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਨੜਿਨਵੇਂ ਇੱਕ ਚੁਤਾਲੀ ਅਠਾਰਾਂ ਇੱਕ ਚੁਰਾਨਵੇਂ।
ਠੀਕ ਹੈ, ਨੜਿਨਵੇਂ ਇੱਕ ਚੁਤਾਲੀ ਅਠਾਰਾਂ ਇੱਕ ਜੀ।
ਅਠਾਰਾਂ ਇੱਕ ਚੁਰਾਨਵੇਂ।
ਜਿਹੜੀ ਆਪਾਂ ਝੋਟੀ ਦੇਖ ਰਹੇ ਆ ਵੀਰੇ, ਕਿਹੜਾ ਸੂਆ ਸੂਈ ਹੈ?
ਦੂਜਾ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਨੌਵਾਂ ਦਿਨ ਆ ਜੀ ਅੱਜ।
ਬੱਚਾ ਇਹਦੇ ਪਿੱਛੇ ਕੀ ਹੈ, ਕੱਟਾ ਜਾਂ ਕੱਟੀ?
ਹਾਂਜੀ, ਕੱਟਾ ਜੀ।
ਅੱਛਾ, ਮਗਰ ਕੱਟਾ। ਤੇ ਦੁੱਧ ਕਿੰਨਾ ਵੀਰੇ ਚੋਣ ਵਾਲਾ?
ਤੇਰਾਂ ਕਿਲੋ ਨੈਟ ਆਈ ਹੈ ਇਹਦੇ ਥੱਲੇ।
ਬਾਰਾਂ ਜਮਾਂ ਨਿਬੜਿਓ, ਛੇ ਲੀਟਰ ਟਾਈਮ ਦੇ ਮਿਣ ਕੇ ਦੇਵਾਂਗੇ ਜਮਾਂ।
ਹਾਂਜੀ, ਬਾਰਾਂ ਬੂਰਾਂ ਨੇ। ਹਾਂਜੀ ਹਾਂਜੀ ਹਾਂਜੀ।
ਚੋਣ ਚਵਾ ਦੀ ਪੂਰੀ ਨਰਮ ਆ।
ਪੂਰੀ ਵਧੀਆ ਜੀ, ਪੂਰੀ ਵਧੀਆ।
ਠੀਕ ਹੈ, ਜੇ ਕੋਈ ਵੀਰ ਸੌਦਾ ਕਰੇ ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂਜੀ ਹਾਂਜੀ, ਮੇਰੇ ਬਣ ਚਾਰ ਟਾਈਮ ਚੋਲੇ।
ਰੇਟ ਕੀ ਰਹੂ ਇਹਦਾ?
ਡੇਢ ਜੀ, ਡੇਢ ਡੇਢ ਦੀ ਦੇਣੀ ਹੈ।
ਮਾਨਤਾਨ ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਮਾਨਤਾ ਨਹੀਂ ਹੋਈ।
ਤੋਰੀ ਬਾ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਥੋੜੀ ਗ੍ਰੇਟਡ ਝੋਟੀ ਪੈਂਦੀ ਆ ਤੇ ਨੀਲੀ ਦੇ ਟੱਚ ਦੇ ਵਿੱਚ, ਤੇ ਦੁੱਧ ਬਾਰਾਂ ਕਿਲੋ ਨੈਟ ਜਮਾ ਮਿਲਣ ਵਾਲਾ ਹਾਜ਼ਰ ਆ। ਕੀਮਤ ਡੇਢ ਲੱਖ ਰੁਪਈਆ। ਭਾਂਡਾ ਆਪਦਾ ਘਰੋਂ ਲੈ ਕੇ ਆਓ, ਛੇ ਕਿਲੋ ਦੁੱਧ ਪਰ ਟਾਈਮ ਦਾ, ਚਾਹੇ ਦੋ ਟਾਈਮ ਚੋਵੋ ਚਾਹੇ ਤਿੰਨ ਟਾਈਮ। ਤੇ ਥਣ ਲੇਵਾ ਦੇਖੋ ਸੋਹਣਾ, ਤੇ ਚੋਣ ਪਸਵਾ ਪੂਰਾ ਵਧੀਆ ਕਰਦੀ ਆ।
ਪੂਰਾ ਵਧੀਆ ਜੀ, ਪੂਰਾ ਵਧੀਆ, ਬਹੁਤ ਨਰਮ ਹੈ ਜੀ।
ਠੀਕ ਹੈ, ਚੋਣ ਪਸਵਾ ਦੀ ਇੱਕ ਨੰਬਰ ਦੀ ਆ, ਤੇ ਗ੍ਰੇਟਡ ਪਣ ਚ ਆ ਗਈ ਥੋੜੀ ਹਨਾ।
ਹਾਂਜੀ
ਨੌਵਾਂ ਦਿਨ ਅੱਜ ਸੂਈ ਨੂੰ ਆ, ਬੱਚਾ ਕੱਚਾ ਬਿਲਕੁਲ ਮੇਲ ਕਾਫ ਨਾਲ ਆ। ਡੇਢ ਲੱਖ ਰੁਪਈਆ ਇਹਦੀ ਬਾਈ ਜੀ ਝੋਟੀ ਦੀ ਕੀਮਤ ਆ, ਤੇ ਲਗਭਗ ਅੱਜ ਸੂਈ ਨੂੰ ਦੇ ਨੌਵਾਂ ਪਾ ਦੂ ਚੌਦਾਂ ਕਿਲੋ ਦੁੱਧ ਆਰਾਮ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਕੱਦ ਕੁੱਦ ਬਹੁਤ ਆ ਝੋਟੀ ਦੇ, ਨਹੀਂ ਗੱਲ ਲਿੱਸੀ ਨਾ ਵੀ। ਲੇਵਾ ਬਿਲਕੁਲ ਦੇਖੋ ਸੂ ਤੱਕ ਲਾ ਦਿੰਦੇ, ਫਿਟਨੈਸ ਲੇਵੇ ਦੇ ਜਮਾ, ਕੱਦ ਕੱਦ ਤੇ ਸਿੰਗ ਸਾਈਜ਼ ਦੀ ਪੂਰੀ ਓਕੇ। ਤੇ ਬਾਈ ਦੂਜੇ ਨੰਬਰ ਜਿਹੜੀ ਤੋਕੜ ਦੇਖ ਰਹੇ ਆ, ਕਿੰਨਾ ਟਾਈਮ ਦੀ ਗੱਭਣ ਇਹ?
ਇਹ ਚਾਰ ਮਹੀਨਿਆਂ ਦੀ ਹੈ।
ਚਾਰ ਮਹੀਨੇ। ਬੱਚਾ ਵਗੈਰਾ ਹੈਗਾ ਜਾਂ ਨਹੀਂ ਹੈਗਾ?
ਨਹੀਂ ਨਹੀਂ, ਹੈ ਨਹੀਂ ਕੁਛ ਨਹੀਂ।
ਤੇ ਮਿਲਦੀ ਫਿਰ ਕਿਵੇਂ ਆ?
ਮਿਲਦੀ ਚਾਰ ਤੇ ਜੀ।
ਬੱਚਾ ਆਟ ਪਾਓ, ਥਾਪੀ ਦੋ ਤੇ ਬਹਿ ਜਾਓ ਥੱਲੇ।
ਹਾਂਜੀ ਹਾਂਜੀ।
ਦੁੱਧ ਕਿੰਨਾ ਵੀਰੇ ਦੋਨੇ ਟਾਈਮਾਂ ਦਾ?
ਦੁੱਧ ਹੈਗਾ ਜੀ ਪੰਜ ਕਿਲੋ।
ਢਾਈ ਕਿਲੋ ਟਾਈਮ ਦਾ।
ਹਾਂਜੀ ਹਾਂਜੀ।
ਚਾਰ ਮਹੀਨਿਆਂ ਦੀ ਗੱਭਣ ਚੈੱਕ ਆ।
ਹਾਂਜੀ।
ਤੇ ਰੇਟ ਇਹਦਾ ਕੀ ਰਹੂਗਾ?
ਪਝੱਤਰ ਹਜ਼ਾਰ।
ਗੁੰਜਾਇਸ਼ ਹੋ ਜਾਊਗੀ?
ਹਾਂਜੀ ਹਾਂਜੀ, ਮਾਨਤਾ
ਧੋਰੀ ਬਾਰਨ ਨੂੰ। ਸੋ ਵੀਰ ਪਝੱਤਰ ਹਜ਼ਾਰ ਰੁਪਈਆ ਝੋਟੀ ਦੀ ਕੀਮਤ ਆ, ਤੇ ਸੂਆ ਲਗਭਗ ਦੂਜਾ ਤੀਜਾ ਜਹੂ ਸੂਈ ਵੀ ਆ।
ਤੀਜਾ ਜੀ, ਤੀਜਾ।
ਠੀਕ ਆ, ਚੌਥੇ ਲਈ ਅੱਗੇ ਗੱਭਣ। ਰੇਟ ਪਝੱਤਰ ਹਜ਼ਾਰ ਰੁਪਈਆ, ਢਾਈ ਕਿਲੋ ਪਰ ਟਾਈਮ ਦਾ ਦੁੱਧ ਹਾਜ਼ਰ ਆ। ਕੀਮਤ ਪਝੱਤਰ ਹਜ਼ਾਰ ਰੁਪਈਆ। ਮਿਲਦੀ ਚਾਟ ਪਾਓ ਤੇ ਥਾਪੀ ਤੇ ਰਾਮਲਾ ਪਾਸੇ ਹੁੰਦੀ ਆ। ਮਿਲਦੀ ਵੀਰੇ ਦੋਨੇ ਟਾਈਮ ਆ?
ਹਾਂਜੀ ਹਾਂਜੀ।
ਠੀਕ ਹੈ, ਢਾਈ ਢਾਈ ਕਿਲੋ ਦੁੱਧ।
ਹਾਂਜੀ।
ਸੋ ਸਿੰਗ ਮੂੰਹ ਮੱਥਾ ਸੋਹਣਾ, ਤੀਜਾ ਸੂਆ ਸੂ ਕੇ ਚੌਥੇ ਸੂਏ ਲਈ ਝੋਟੀ ਆ ਕੇ ਗੱਭਣੀ ਵੀ। ਰੇਟ ਪਝੱਤਰ ਹਜ਼ਾਰ ਮਾਨਤਾਨ ਹੋ ਜੂ। ਤੇ ਬਾਈ ਜੀ ਤਾਜੀ ਨੇ ਦੁੱਧ ਕਿੰਨਾ ਕੁ ਦਿੱਤਾ ਇਹਨੇ ਜੀ?
ਹੈਗਾ ਜੀ ਤੇਰਾਂ ਕੁ ਲੀਟਰ ਦਿੱਤਾ ਜੀ।
ਠੀਕ ਹੈ, ਤਾਜੀ ਨੇ ਬਾਰਾਂ ਤੇਰਾਂ ਕਿਲੋ ਦੁੱਧ ਇਹਨੇ ਦਿੱਤਾ ਹੈਗਾ, ਤੇ ਪਝੱਤਰ ਚੋਂ ਮਾਨਤਾਨ ਮੌਕੇ ਤੇ ਹੋ ਜੂਗਾ।
ਹਾਂਜੀ। ਹਾਂਜੀ ਹਾਂਜੀ, ਕਰਦੇ ਹਾਂ।
ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
ਨੜਿਨਵੇਂ ਇੱਕ ਚੁਤਾਲੀ ਅਠਾਰਾਂ ਇੱਕ ਚੁਰਾਨਵੇਂ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।